ਹਾਂਜੀ ਤੇ ਦੋਸਤੋ, ਜੇ ਤੁਸੀਂ ਵੀ ਆਪਣੇ ਫੋਨ ਤੇ ਲੋਕ lgana ਚਾਹੁੰਦੇ ਜੇ, ਮੈਂ ਤੁਹਾਨੂੰ ਅੱਜ lgana ਸਿਖਾਊਂਗਾ। ਜੇ ਚੈਨਲ ਤੇ ਨਵੇਂ ਹੋ ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ ਜੇ ਵਧੀਆ ਲੱਗੇ। ਤੇ ਸਭ ਤੋਂ ਪਹਿਲਾਂ ਤੁਸੀਂ ਚੱਲ ਜਾਣਾ ਸੈਟਿੰਗ 'ਚ, ਜਾਣ ਤੋਂ ਬਾਅਦ ਸਵਿਪ ਕਰੀ ਜਾਣਾ ਤਾਂ ਲੋਕ ਸਕਰੀਨ ਤੇ ਜਾਣਾ। ਲੋਕ ਸਕਰੀਨ ਤੇ ਜਾਣ ਤੋਂ ਬਾਅਦ ਆਪਾਂ ਜਾਣਾ ਵਾ ਸਕਰੀਨ ਲੋਕ ਟਾਈਪ ਤੇ। ਇੱਥੇ ਵੇਟ ਕਰ ਲੈਣੀ ਜੀ ਥੋੜ੍ਹੀ ਜਿਹੀ, ਆਇਆ ਵਾ ਉਹ ਸਿਲੈਕਟ ਕਰ ਲੈਣਾ, ਬਾਅਦ 'ਚ ਨੈਕਸਟ ਕਰ ਦੇਣਾ, ਵੇਟ ਕਰਨੀ। ਇੱਥੇ ਜਿਵੇਂ ਤੁਸੀਂ ਪੈਟਰਨ ਲਾਉਣਾ ਚਾਹੁੰਦੇ ਜੀ, ਪਿੰਨ ਜਾਂ ਪਾਸਵਰਡ, ਆਪਾਂ ਪੈਟਰਨ ਲਾਉਂਦੇ, ਜਿਵੇਂ ਕਿ ਆਪਾਂ ਪੈਟਰਨ ਲਾਉਂਦੇ ਹਾਂ, ਕੰਟੀਨਿਊ ਕਰ ਦੇਣਾ, ਫਿਰ ਤੁਸੀਂ ਕਨਫਰਮ ਕਰ ਦਿਓ। ਕਨਫਰਮ ਕਰਨ ਤੋਂ ਬਾਅਦ ਵੇਟ ਕਰਿਓ ਥੋੜ੍ਹੀ, ਐਗਰੀ ਕਰ ਦਿਓ। ਜਿਵੇਂ ਕਿ ਦੋਸਤੋ ਇੱਧਰ ਤੁਸੀਂ ਦੇਖ ਸਕਦੇ ਜੀ।